ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸੱਚ ਦੀ ਆਵਾਜ਼ ਆ ਜਿਹੜੀ ਆ ਉਹ ਬੁਲੰਦ ਹੋ ਸਕੇ, ਪੰਜਾਬ ਦੀ ਆਵਾਜ਼ ਆ ਜਿਹੜੀ ਆ ਉਹ ਬੁਲੰਦ ਹੋ ਸਕੇ। ਸੋ M P ਸਰਦਾਰ ਸਿਮਰਨਜੀਤ ਸਿੰਘ ਮਾਨ, ਮੌਜੂਦਾ M P ਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰਨਾ ਕਿੰਨਾ ਕੁ ਸਹੀ ਤੇ ਕਿੰਨਾ ਕੁ ਗਲਤ? ਮਤਲਬ ਇੱਕ ਮੌਜੂਦਾ M P ਨੂੰ, ਮਤਲਬ ਸਰਕਾਰ ਨੇ ਸਰਕਾਰ ਦੇ ਬੰਦੇ ਨੂੰ, ਸਰਕਾਰੀ ਬੰਦੇ ਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਕਿਉਂਕਿ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਆਵਾਜ਼ ਬੁਲੰਦ ਕਰਦਾ। ਇੱਕ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਆਪਦੇ ਪਰਿਵਾਰ ਦੀ ਬਹੁਤ ਫਿਕਰ ਆ ਪਰ ਲੋਕਾਂ ਦੇ ਪਰਿਵਾਰਾਂ ਦੀ ਕੋਈ ਫਿਕਰ ਨਹੀਂ, ਆਖੇ ਉਹਨਾਂ ਦੇ ਘਰੇ ਇੱਕ ਨਵਾਂ ਜੀ ਆਉਣ ਵਾਲਾ। ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਦੀ ਜਿਹੜੀ ਆ ਉਹ ਮਨ ਦੀ ਗੱਲ ਜਿਹੜੀ ਆ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਸਹੀ ਆ ਕਿ ਗਲਤ ਆ। ਜਦੋਂ ਆਪਦੇ ਤੇ ਪੈਂਦੀ ਆ ਪਤਾ ਉਦੋਂ ਲੱਗਦਾ ਆ। ਵੀਡੀਓ ਸੁਣਿਓ ਮਾੜੀ ਜੀ।
ਬੱਚਾ ਆਵੇ, ਤੰਦਰੁਸਤ ਆਵੇ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ। ਬੱਚਾ ਆਵੇ, ਤੰਦਰੁਸਤ ਆਵੇ।
ਬੱਚਾ ਆਵੇ, ਕਹਿੰਦਾ ਤੰਦਰੁਸਤ ਆਵੇ। ਬੱਚਾ ਆਵੇ ਘਰੇ, ਕਹਿੰਦਾ ਪਰ ਤੰਦਰੁਸਤ ਆਵੇ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਜਿਹੜੇ ਪੰਜਾਬ ਦੇ ਤੰਦਰੁਸਤ ਬੱਚੇ, ਤੰਦਰੁਸਤ ਨੌਜਵਾਨ, ਜਿਹੜੇ ਮਾਵਾਂ ਦੇ ਪੁੱਤ, ਜਿਹੜੇ ਪਰਿਵਾਰਾਂ ਦੇ ਪੁੱਤ ਤੂੰ ਅਸਾਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਤੇ, ਉਹ ਵੀ ਕਿਸੇ ਦੇ ਬੱਚੇ ਸੀ। ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਓ ਵੀ ਉਹਨਾਂ ਨੂੰ ਉਡੀਕ ਰਹੇ ਆ। ਉਹ ਤੰਦਰੁਸਤ ਸੀ। ਤੁਹਾਡਾ ਹਜੇ ਬੱਚਾ ਜਿਹੜਾ ਉਹ ਆਉਣਾ, ਉਹਦੀ ਤੁਸੀਂ ਤੰਦਰੁਸਤੀ ਭਾਲ ਰਹੇ ਆ ਕਿ ਉਹ ਤੰਦਰੁਸਤ ਆ ਜੇ। ਪਰ ਜਿਹੜੇ ਉਹ ਬੱਚੇ ਆ ਜਿਹੜੇ ਤੰਦਰੁਸਤ ਸੀ, ਉਹ ਤੁਸੀਂ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕਰਤੇ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ M P ਸੰਗਰੂਰ, ਜਿਨ੍ਹਾਂ ਨੇ ਫਾਟਕ ਜਿਹੜਾ ਉਹ ਜਾਮ ਕਰਨਾ ਸੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਉਹਨਾਂ ਨੂੰ ਤੁਸੀਂ ਨਜ਼ਰਬੰਦ ਕਰ ਲਿਆ। ਬਾਕੀ ਹੋਰ ਨੌਜਵਾਨਾਂ ਨੂੰ ਤੁਸੀਂ ਚੱਕ ਚੱਕ ਕੇ ਨਜ਼ਰਬੰਦ ਕਰੀ ਜਾਂਦੇ ਹੋ, ਚੱਕ ਚੱਕ ਕੇ ਲੈ ਕੇ ਜਾ ਜਾ ਰਹੇ ਹੋ। ਮਤਲਬ ਉਹ ਵੀ ਕਿਸੇ ਮਾਵਾਂ ਦੇ ਪੁੱਤ ਆ। ਉਹ ਕੀ ਗਲਤ ਕਰ ਰਹੇ ਆ? ਉਹ ਸਿਰਫ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਆ, ਪੰਜਾਬ ਦੀ ਆਵਾਜ਼ ਬੁਲੰਦ ਕਰ ਰਹੇ ਆ, ਠੱਗ ਏਜੰਟਾਂ ਦੇ ਖਿਲਾਫ ਬੋਲ ਰਹੇ ਆ। ਕੀ ਉਹ ਕੋਈ ਨਸ਼ੇ ਦੀ ਪ੍ਰਮੋਸ਼ਨ ਕਰ ਰਹੇ ਆ? ਕੀ ਉਹ ਕੋਈ ਦੋ ਨੰਬਰ ਦਾ ਧੰਦਾ ਕਰ ਰਹੇ ਆ? ਕੀ ਉਹ ਕਰ ਕੀ ਰਹੇ ਆ ਕਿ ਜਿਹੜਾ ਤੁਸੀਂ ਉਹਨਾਂ ਨੂੰ ਬਗੈਰ ਕਿਸੇ ਗੱਲ ਤੋਂ ਜਿਹੜਾ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੇ ਹੋ? ਕੀ ਸਰਦਾਰ ਅਮਨ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਉੱਥੇ ਪ੍ਰੋਗਰਾਮ ਕਰਨਾ ਸੀ, ਕੀ ਉਹ ਰਾਈਟ ਟੂ ਪ੍ਰੋਟੈਸਟ ਦੀ ਕਾਨੂੰਨ ਦੇ ਵਿੱਚ ਨਹੀਂ ਆਉਂਦਾ? ਕੀ ਉਹ ਰਾਈਟ ਟੂ ਪ੍ਰੋਟੈਸਟ ਆ ਜਿਹੜਾ ਉਹ ਕਾਨੂੰਨ ਦੇ ਵਿੱਚ ਹੈ ਨਹੀਂ? ਕੀ ਰਾਈਟ ਟੂ ਸਪੀਕ ਆ ਜਿਹੜਾ ਉਹ ਹੱਕ ਹੈ ਨਹੀਂ? ਕੀ ਉੱਥੇ ਕੋਈ ਮਾਹੌਲ ਤੁਹਾਨੂੰ ਲੱਗਦਾ ਕਿ ਕਿਹੋ ਜਿਹਾ ਕ੍ਰੀਏਟ ਹੋ ਜਾਣਾ ਸੀ ਕਿ ਉੱਥੇ ਜਿਹੜਾ ਮਾਹੌਲ ਖਰਾਬ ਹੋ ਜਾਣਾ ਸੀ? ਤੁਸੀਂ ਇਸ ਚੱਕਰ ਦੇ ਵਿੱਚ ਜਿਹੜਾ ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਸੁੱਟ ਰਹੇ ਹੋ, ਨਜ਼ਰਬੰਦ ਕਰ ਰਹੇ ਹੋ। ਤੁਹਾਡਾ ਕਾਰਨ ਹਮੇਸ਼ਾ ਇਹੀ ਹੁੰਦਾ ਕਿ ਭਾਈ ਉੱਥੇ ਮਾਹੌਲ ਖਰਾਬ ਹੋ ਜਾਣਾ ਸੀ, ਮਾਹੌਲ ਠੀਕ ਨਹੀਂ ਸੀ। ਇਹ ਮਾਹੌਲ ਖਰਾਬ ਜਿਹੜਾ M P, ਜਿਹੜਾ ਮੌਜੂਦਾ M P ਜਿਹਨੂੰ ਉੱਥੋਂ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਕੀ ਉਹ ਮਾਹੌਲ ਖਰਾਬ ਕਰੂਗਾ ਉੱਥੇ ਜਾ ਕੇ?
ਕੀ ਸੰਗਰੂਰ ਦੇ ਲੋਕ ਆ ਜਿਹੜੇ, ਜਿੱਥੇ ਤੁਸੀਂ ਕਹਿੰਦੇ ਆ ਮਾਹੌਲ ਖਰਾਬ ਹੋ ਸਕਦਾ ਸੀ, ਕੀ ਸੰਗਰੂਰ ਦੇ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ ਵੋਟਾਂ ਪਾ ਕੇ, ਕੀ ਉਹਨਾਂ ਨੂੰ ਨਹੀਂ ਪਤਾ? ਕੀ ਉਹਨਾਂ ਵੱਲੋਂ ਕੋਈ ਦਰਖਾਸਤ ਆਈ, ਕੋਈ ਦਰਖਾਸਤ ਦਿੱਤੀ ਗਈ ਕਿ ਹਾਂਜੀ ਐਮਪੀ ਸੰਗਰੂਰ ਆ ਜਿਹੜੇ ਉਹ ਸਾਡੇ ਏਰੀਏ ਦੇ ਵਿੱਚ ਨਹੀਂ ਆਉਣੇ ਚਾਹੀਦੇ, ਸਾਨੂੰ ਨਹੀਂ ਚੰਗਾ ਲੱਗਦਾ? ਮਤਲਬ ਭਗਵੰਤ ਸਿਆਂ ਤੇਰੇ ਆਪਦੇ ਵਲਵਲੇ ਆ, ਤੇਰਾ ਆਪਦਾ ਜਿਹੜਾ ਮਾਣ ਆ ਉਹ ਉਹ ਜਿਵੇਂ ਆਂਹਦੇ ਹੁੰਦੇ ਨਾ ਵੀ ਆਪਦਾ ਮਾਣ ਆ ਜਿਹੜਾ ਉਹ ਖੱਟਾ ਜਿਹਾ ਹੁੰਦਾ ਵੀ ਯਾਰ ਗਲਤ ਆ, ਅਸੀਂ ਤਾਂ ਗਲਤ ਆ ਤੇ ਅਸੀਂ ਮਤਲਬ ਹੁਣ ਕਿਵੇਂ ਕਰੀਏ। ਜਿਹੜੀ ਪਹਿਲਾਂ ਤੁਸੀਂ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਲੱਖੇ ਸਿਧਾਣੇ ਹੋਰਾਂ ਨੂੰ ਤੁਸੀਂ ਕਿਹਾ ਵੀ ਅਸੀਂ ਹੱਲ ਕਰਾਂਗੇ, ਮੁੜ ਕੇ ਅਗਲੇ ਦਿਨ ਤੁਸੀਂ ਮੀਟਿੰਗ ਦੇ ਵਿੱਚ ਕਿਹਾ ਜੀ ਜ਼ਮਾਨਤ ਲਾ ਲਓ ਜੀ, ਐਂ ਕਰ ਲਓ ਜੀ, ਜਿਉਂ ਕਰ ਲਓ ਜੀ, ਅਸੀਂ ਤਸ਼ੱਦਦ ਨਹੀਂ ਕੀਤਾ ਜੀ, ਅਸੀਂ ਕੁੱਟਿਆ ਨਹੀਂ ਜੀ। ਫਿਰ ਲੱਖੇ ਸਿਧਾਣੇ ਨੇ ਇਹ ਵੀ ਤੁਹਾਨੂੰ ਕਿਹਾ ਕਿ ਜੇ ਤੁਸੀਂ ਤਸ਼ੱਦਦ ਨਹੀਂ ਕੀਤਾ, ਜੇ ਤੁਸੀਂ ਮਤਲਬ ਤਸ਼ੱਦਦ ਨਹੀਂ ਕੀਤਾ, ਤੁਸੀਂ ਸਾਬਤ ਕਰ ਦਿਓ ਕਿ ਤਸ਼ੱਦਦ ਨਹੀਂ ਕੀਤਾ ਤੇ ਯਾਰ ਅਸੀਂ ਭਾਨੇ ਸਿੱਧੂ ਦੇ ਮਗਰ ਆਉਣੋਂ ਹਟ ਜਾਂਗੇ। ਮਤਲਬ ਮਸਲਾ ਇਹੀ ਆ ਕਿ ਨਜ਼ਰਬੰਦ ਕਰ ਕਰਕੇ ਕਿੰਨਾ ਕੁ ਚਿਰ ਤੁਸੀਂ ਯਾਰ ਆਏ ਪੰਜਾਬ ਦੀ ਆਵਾਜ਼ ਨੂੰ ਦਬਾ ਲਓਗੇ? ਪੰਜਾਬ ਦੀ ਆਵਾਜ਼ ਨੂੰ ਤੁਸੀਂ ਤਾਂ ਕੀ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਗਈਆਂ, ਕੋਈ ਵੀ ਦਬਾ ਨਹੀਂ ਸਕਿਆ। ਸਦਾ ਜਿਹੜੇ ਹਾਲਾਤ ਆ ਉਹ ਮਾੜੇ ਨਹੀਂ ਰਹਿੰਦੇ, ਸਦਾ ਜਿਹੜੀ ਆ ਸਰਕਾਰ ਆ ਉਹ ਇੱਕ ਨਹੀਂ ਰਹਿੰਦੀ, ਸਦਾ ਜਿਹੜਾ ਰਾਜ ਆ ਉਹ ਇੱਕ ਬੰਦੇ ਦਾ ਨਹੀਂ ਰਹਿੰਦਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਸਮਝ ਜਾ, ਕਿਉਂਕਿ ਪੰਜਾਬ ਦੇ ਲੋਕ ਆ ਜਿਹੜੇ ਹੁਣ ਜਾਗ ਚੁੱਕੇ ਆ, ਜਾਗਰੂਕ ਹੋ ਚੁੱਕੇ ਆ। ਸਿੱਟੀ ਜਾਓ ਜੇਲ੍ਹਾਂ ਦੇ ਵਿੱਚ ਚੱਕ ਚੱਕ ਕੇ ਸਿੱਟੀ ਜਾਓ, ਕਿੰਨਿਆਂ ਕੁ ਨੂੰ ਸਿੱਟੀ ਜਾਓਗੇ? ਪੰਜਾਬ ਦੇ ਵਿੱਚ ਕਿੰਨੀਆਂ ਸ਼ਹੀਦੀਆਂ ਹੋਈਆਂ, ਇੰਨੀਆਂ ਸ਼ਹੀਦੀਆਂ ਹੋਈਆਂ ਜੇਲ੍ਹਾਂ ਦੇ ਵਿੱਚ ਸਿੱਟ ਸਿੱਟ ਕੇ ਨੌਜਵਾਨਾਂ ਨੂੰ ਤੁਸੀਂ ਤਸ਼ੱਦਦ ਤੱਕ ਕੀਤਾ ਨੌਜਵਾਨਾਂ ਤੇ, ਫਿਰ ਵੀ ਨੌਜਵਾਨ ਜਿਹੜੇ ਆ ਉਹ ਬੋਲ ਰਹੇ ਆ, ਮੂਹਰੇ ਆ ਰਹੇ ਆ। ਕੀ ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬ ਦੇ ਵਿੱਚ ਜਿਹੜਾ ਪਹਿਲਾਂ ਕੀ ਹੋਇਆ? ਉਹਨਾਂ ਨੂੰ ਸਾਰਾ ਪਤਾ। ਪਰ ਗੁਰੂ ਮਹਾਰਾਜ ਦੀ ਕਿਰਪਾ ਉਹਨਾਂ ਦੇ ਸਿਰ ਤੇ, ਗੁਰੂ ਮਹਾਰਾਜ ਦਾ ਓਟ ਆਸਰਾ, ਤੇ ਤੁਸੀਂ ਜਿਹੜਾ ਉਹ ਪਹਿਲਾਂ ਦੂਜੇ ਜਿਹੜੇ ਆ ਉਹ ਰਾਜਨੀਤੀ ਖੇਡਦੇ ਸੀਗੇ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਮੰਦਰਾਂ ਦੇ ਵਿੱਚ ਜਾ ਕੇ, ਮਸੀਤਾਂ ਦੇ ਵਿੱਚ ਜਾ ਕੇ ਝੂਠੇ ਵਾਅਦੇ ਕਰਦੇ ਸੀਗੇ, ਧਾਰਮਿਕਤਾ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ। ਹੁਣ ਜਦੋਂ ਤੁਸੀਂ ਜਿੱਤ ਗਏ, ਹੁਣ ਤੁਸੀਂ ਉਹ ਗੱਲਾਂ ਭੁੱਲ ਗਏ, ਤੁਸੀਂ ਵੀ ਉਸੇ ਰਾਹ ਤੇ ਤੁਰ ਪਏ ਕਿ ਜੀ ਅਸੀਂ ਤਾਂ ਫਿਰ ਐਂ ਕਰਾਂਗੇ। ਮਤਲਬ ਕਹਿਣਾ ਨਹੀਂ, ਕਰਨਾ ਜ਼ਰੂਰ ਆ। ਸੋ ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜਾ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰਨਾ ਤੇ ਉੱਥੇ ਪ੍ਰੋਗਰਾਮ ਨਾ ਕਰਨ ਦੇਣਾ, ਰਾਈਟ ਟੂ ਪ੍ਰੋਟੈਸਟ ਦਾ ਘਾਣ, ਰਾਈਟ ਟੂ ਸਪੀਕ ਦਾ ਘਾਣ, ਜਿਹੜਾ ਲੋਕ ਕਹਿ ਦਿੰਦੇ ਆ ਕਿ ਨਹੀਂ ਜੀ ਇਹ ਭਗਵੰਤ ਮਾਨ ਬਹੁਤ ਚੰਗਾ ਜੀ, ਭਗਵੰਤ ਮਾਨ ਦੇ ਕਈ ਚੇਲੇ ਚਪਾਟੇ ਕਹਿੰਦੇ ਬਹੁਤ ਚੰਗਾ ਜੀ, ਇਹ ਜੀ ਮਾਹੌਲ ਨਹੀਂ ਖਰਾਬ ਹੋਣ ਦੇਣਾ ਚਾਹੁੰਦਾ। ਪਰ ਮਸਲਾ ਇੱਥੇ ਇਹ ਆਉਂਦਾ ਵੀ ਜਦੋਂ ਤੁਹਾਡੇ ਤੇ ਕੋਈ ਆਫਤ ਪੈਂਦੀ ਆ, ਜਦੋਂ ਕੇਜਰੀਵਾਲ ਤੇ ਕੋਈ ਆਫਤ ਪੈਂਦੀ ਆ, ਤੁਸੀਂ ਮਿੰਟ 'ਚ ਧਰਨਾ ਜਿਹਾ ਲਾ ਕੇ ਬਹਿ ਜਾਂਦੇ ਦਿੱਲੀ ਜਾ ਕੇ, ਉੱਥੇ ਮਾਹੌਲ ਖਰਾਬ ਨਹੀਂ ਹੁੰਦਾ।
ਕਿ ਉੱਥੇ ਜੇ ਤੁਹਾਨੂੰ ਨਜ਼ਰਬੰਦ ਕਰ ਲੈਣ ਤੇ ਫਿਰ ਤੁਸੀਂ ਕੀ ਕਹੋਗੇ? ਜੀ ਅਸੀਂ ਤਾਂ ਬਹੁਤ ਚੰਗੇ ਸੀ, ਅਸੀਂ ਤਾਂ ਬਹੁਤ ਵਧੀਆ ਸੀਗੇ ਜੀ, ਅਸੀਂ ਤਾਂ ਰਾਈਟ ਟੂ ਪ੍ਰੋਟੈਸਟ ਦਾ ਸਾਡਾ ਹੱਕ ਹੈ ਜੀ, ਸਾਨੂੰ ਕਰ ਦੇਣਾ ਚਾਹੀਦਾ। ਮਤਲਬ ਫਿਰ ਤੁਸੀਂ ਉੱਥੇ ਇਹ ਕਹੋਗੇ। ਸੋ ਮੈਨੂੰ ਪਤਾ ਕਿ ਤਿੰਨ ਫਰਵਰੀ ਨੂੰ ਜਿਹੜਾ ਪ੍ਰੋਗਰਾਮ ਰੱਖਿਆ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਬਹੁਤ ਸਾਰੇ ਲੋਕ ਬਾਈ ਪੰਜਾਬ ਤੋਂ ਆਉਣਾ, ਬਹੁਤ ਸਾਰੇ ਲੋਕਾਂ ਨੇ ਟਰਾਲੀਆਂ ਭਰ ਭਰ ਕੇ ਲੋਕ ਆਉਣਗੇ। ਕਿੰਨਿਆਂ ਕੁ ਲੋਕਾਂ ਨੂੰ ਤੁਸੀਂ ਰੋਕ ਲਓਗੇ? ਮੈਨੂੰ ਪਤਾ ਤੁਸੀਂ ਮੇਨ ਮੇਨ ਬੰਦਿਆਂ ਨੂੰ ਚੱਕ ਕੇ ਜਿਹੜਾ ਤੁਸੀਂ ਨਜ਼ਰਬੰਦ ਜ਼ਰੂਰ ਕਰੋਗੇ, ਚੱਕ ਕੇ ਗ੍ਰਿਫਤਾਰੀਆਂ ਪਾਓਗੇ, ਪਰ ਆਮ ਲੋਕਾਂ ਨੂੰ ਤੁਸੀਂ ਨਹੀਂ ਰੋਕ ਸਕਦੇ। ਜਿੰਨਾ ਮਰਜ਼ੀ ਤੁਸੀਂ ਸੋਚ ਲਿਓ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਜਿਉਂ ਕਰ ਦਿਆਂਗੇ। ਸੋ ਪੰਜਾਬ ਦੇ ਪੁੱਤ ਜਿਹੜੇ ਆ ਉਹ ਜਾਗਰੂਕ ਹੋ ਚੁੱਕੇ ਆ। ਕੱਲਾ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ ਵੀ ਤੱਕ ਵੀ ਨਾਲ ਜਿਹੜਾ ਜੁੜ ਚੁੱਕਿਆ। ਸੋ ਬਹੁਤ ਸਾਰੀਆਂ ਜਥੇਬੰਦੀਆਂ ਨਾਲ ਜੁੜ ਚੁੱਕੀਆਂ। ਕਿੰਨਿਆਂ ਕੁ ਨੂੰ ਰੋਕ ਲਓਗੇ? ਤੁਹਾਡੇ ਮਨ ਦੇ ਵਿੱਚ ਇਹੀ ਆ ਕਿ ਅਸੀਂ ਵੀਹ ਪੈਸਾ ਦੇ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਖਰੀਦ ਕੇ ਜਿਹੜਾ ਉਹ ਜਿੱਤ ਜਾਂਗੇ, ਪਰ ਇਹ ਵਹਿਮ ਐਤਕੀ ਕੱਢ ਦਿਓ। ਪਿਛਲੀ ਵਾਰੀ ਤੁਹਾਡੀ ਗੱਲ ਲੋਕਾਂ ਨੇ ਮੰਨ ਲਈ ਸੀ ਕਿ ਪੈਸਾ ਉਧਰੋਂ ਵੀ ਲੈ ਲਓ, ਪੈਸਾ ਉਧਰੋਂ ਵੀ ਲੈ ਲਓ, ਪਰ ਵੋਟ ਸਾਨੂੰ ਪਾ ਦਿਓ। ਇਸ ਵਾਰੀ ਲੋਕਾਂ ਨੇ ਇਹ ਗੱਲ ਨਹੀਂ ਮੰਨਣੀ ਤੁਹਾਡੀ। ਲੋਕਾਂ ਨੇ ਤੁਹਾਡੇ ਤੋਂ ਪੈਸੇ ਵੀ ਨਹੀਂ ਲੈਣੇ ਤੇ ਤੁਹਾਨੂੰ ਵੋਟ ਵੀ ਨਹੀਂ ਪਾਉਣੀ, ਤੇ ਮੂੰਹ ਤੇ ਸਿੱਧੀਆਂ ਗੱਲਾਂ ਆਉਣਗੀਆਂ। ਪੰਜਾਬ ਦੇ ਲੋਕ ਤੁਹਾਨੂੰ ਉਡੀਕ ਰਹੇ ਆ ਕਿ ਕਦੋਂ ਤੁਸੀਂ ਘਰਾਂ ਦੇ ਵਿੱਚ ਆਓ, ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਘਰਾਂ ਘਰਾਂ ਦੇ ਵਿੱਚ ਜਾਇਆ ਕਰਾਂਗੇ, ਕਦੋਂ ਤੁਸੀਂ ਘਰਾਂ ਦੇ ਵਿੱਚ ਆਓ ਤੇ ਕਦੋਂ ਤੁਹਾਨੂੰ ਸਵਾਲ ਪੁੱਛਿਆ ਜਾਵੇ ਕਿ ਭਾਨੇ ਸਿੱਧੂ ਦਾ ਕੀ ਕਸੂਰ ਸੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕੀ ਕਸੂਰ ਸੀ, ਜਿਹੜੇ ਮਾਸਟਰਾਂ ਨੂੰ ਟੀਚਰਾਂ ਨੂੰ ਤੁਸੀਂ ਕੁੱਟਿਆ ਉਹਨਾਂ ਦਾ ਕੀ ਕਸੂਰ ਸੀ, ਬੰਦੀ ਸਿੰਘਾਂ ਦੇ ਹੱਕ 'ਚ ਨਹੀਂ ਬੋਲ ਰਹੇ ਉਹਨਾਂ ਦਾ ਕੀ ਕਸੂਰ ਹੈ। ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਜਾਂਦੀ ਹੈ, ਉਹਦੇ ਤੇ ਤੁਹਾਡਾ ਕੀ ਜਿਹੜਾ ਪ੍ਰਤੀਕਰਮ ਆ, ਕੀ ਤੁਸੀਂ ਉਹ ਤੇ ਹੁਣ ਤੱਕ ਕੀਤਾ? ਠੱਗ ਏਜੰਟਾਂ ਦੇ ਵਿਰੁੱਧ ਹੁਣ ਤੱਕ ਕੋਈ ਪਰਚਾ ਕਿਉਂ ਨਹੀਂ ਕੀਤਾ? ਤੁਸੀਂ ਆਮ ਕਹਿੰਦੇ ਸੀ, ਹੁਣ ਤੁਸੀਂ ਆਪ ਸਿਕਿਉਰਟੀਆਂ ਲਈ ਫਿਰਦੇ ਹੋ, ਵੱਡੇ ਵੱਡੇ ਕਾਫਲੇ ਲਈ ਫਿਰਦੇ ਹੋ। ਤੁਸੀਂ ਕਹਿੰਦੇ ਸੀਗੇ ਅਸੀਂ ਕਿਤੇ ਵੀ ਫਲੈਕਸ ਨਹੀਂ ਲਾਵਾਂਗੇ, ਤੁਸੀਂ ਫਲੈਕਸ ਬੋਰਡ ਵਾਲਾ ਕੋਈ ਇਹੋ ਜਿਹਾ ਥਾਂ ਹੀ ਨਹੀਂ ਛੱਡਿਆ ਜਿੱਥੇ ਫਲੈਕਸ ਬੋਰਡ ਨਾ ਲਾਏ ਹੋਣ। ਤੁਸੀਂ ਹੁਣ ਤਾਂ ਜਿਹੜੀਆਂ ਸਕਰੀਨਾਂ ਤੁਹਾਡੀਆਂ ਰੋਡਾਂ ਦੇ ਉੱਤੇ ਚੱਲਦੀਆਂ ਐਲ ਈ ਡੀ ਸਕਰੀਨਾਂ, ਉਹ ਵੀ ਤੁਸੀਂ ਸੋਚ ਲਿਆ ਕਿ ਅਸੀਂ ਗੱਡੀਆਂ ਦੇ ਉੱਤੇ, ਟਰੱਕਾਂ ਦੇ ਉੱਤੇ ਲਾਵਾਂਗੇ। ਇੱਥੋਂ ਤੱਕ ਤੁਸੀਂ ਸੋਚ ਲਿਆ, ਤੇ ਹੋਰ ਤੁਸੀਂ ਇਹ ਸਵਾਲਾਂ ਦੇ ਜਵਾਬ ਜਿਹੜੇ ਆ ਤੁਸੀਂ ਕਿੱਥੋਂ ਦਿਓਗੇ? ਆਮ ਲੋਕਾਂ ਨੂੰ ਕਿੱਥੋਂ ਦਿਓਗੇ ਸਵਾਲਾਂ ਦੇ ਜਵਾਬ? ਸੋ ਪੰਜਾਬ ਦੇ ਲੋਕ ਆ ਜਿਹੜੇ ਜਾਗਰੂਕ ਹੋ ਸਕ ਹੋ ਚੁੱਕੇ ਆ। ਭਗਵੰਤ ਮਾਨ ਜਿਹੜਾ, ਤੁਸੀਂ ਇਹ ਸੋਚੋ ਵੀ ਇੰਨੇ ਥੋੜੇ ਜਿਹੇ ਸਮੇਂ 'ਚ ਇੰਨੇ ਪਰਚੇ ਐਟ ਏ ਟਾਈਮ, ਜੇ ਆਪਾਂ ਇੱਕ ਦਰਖਾਸਤ ਵੀ ਦੇਣ ਜਾਈਏ ਨਾ ਤੇ ਘੱਟੋ ਘੱਟ ਛੇ ਛੇ ਮਹੀਨੇ ਸਾਲ ਤਾਂ ਊਂ ਹੀ ਲੰਘਾ ਦਿੰਦੇ ਆ, ਕਰਦੇ ਆ ਜੀ, ਕਰਦੇ ਆ ਜੀ, ਕਰਦੇ ਆ ਜੀ।
ਤੇ ਜੇ ਉਹੀ ਕਿਸੇ ਲੀਡਰ ਦਾ ਪ੍ਰੈਸ਼ਰ ਹੋਵੇ, ਤੁਸੀਂ ਪੈਸਾ ਦਿੱਤਾ ਹੋਵੇ ਜਾਂ ਕਿਸੇ ਲੀਡਰ ਦਾ ਪ੍ਰੈਸ਼ਰ ਹੋਵੇ, ਮਿੰਟੋ ਮਿੰਟ ਹੀ ਪਰਚਾ ਹੋ ਜਾਂਦਾ। ਹੁਣ ਤੁਸੀਂ ਆਪ ਸਿਆਣੇ ਹੋ ਕਿ ਇੱਥੇ ਕੀ ਹੋਇਆ। ਸੋ ਜਰੂਰ ਵੱਧ ਤੋਂ ਵੱਧ ਸਪੋਰਟ ਕਰੋ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਪੁੱਤਾਂ ਨੂੰ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਜੇ ਨਹੀਂ ਪਹੁੰਚ ਸਕਦੇ ਤਾਂ ਘਰੇ ਬਹਿ ਕੇ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।